ਨਾ ਤਾਂ ਮੰਮੀ ਕਹਿੰਦੀ ਨਹੀਂ ਆਪਣਾ ਸੋਲਰ ਡਿੱਗ ਪਿਆ ਸੀ ਮੀਂਹ ਚ। ਅੱਜ ਆਪਾਂ ਲਿਕੁਇਡ ਜ਼ਿਆਦਾ ਪੀਂਦੇ।
ਓ ਮਾਈ ਗॉड, ਇਹ ਕੀ ਆ?
ਲਿਕੁਇਡ ਕਿੰਨੇ ਚਲਾਇਆ?
ਵਾਵਾ ਦਿਨਾਂ ਪਿੱਛੋਂ ਮਿਲੇ ਤਾਂ ਹੀ ਜੁੜ ਜੁੜ ਬਹਿੰਦੇ, ਓਦਾਂ ਤੇ ਇੱਕ ਦਿਨ ਨਾ ਬਹਿਣ। ਕੱਲ ਜੀ ਸਾਰਿਆਂ ਨੂੰ, ਅੱਜ ਬੜੇ ਟਾਈਮ ਬਾਅਦ ਅਸੀਂ ਸਾਰਾ ਪਰਿਵਾਰ ਇਕੱਠੇ ਹੋਏ ਸੀ, ਕਿਸੇ ਰਿਸ਼ਤੇਦਾਰੀ 'ਚ ਗਏ ਸੀਗੇ। ਬਾਕੀ ਜਿਹੜਾ ਟੱਬਰ ਆ ਉਹ ਪਿੱਛੇ ਆ ਰਿਹਾ, ਉਹ ਵੇਖੋ ਪਿੱਛੇ ਗੱਡੀ ਆ ਰਹੀ ਆ, ਗੁਰਸ਼ਰਨ ਸਿਆ ਲਿਆ ਰਿਹਾ। ਤੇ ਇੱਧਰ ਮੇਰੇ ਨਾਲ ਹੈਗੇ ਆ ਹਰਮਨ ਤੇ ਬਲਕਰਨ। ਹੁਣ ਬਲਕਰਨ ਤੇ ਹਰਮਨ ਪੂਰੇ, ਅਸੀਂ ਤਾਂ ਅੱਠਾਂ ਦਸਾਂ ਦਿਨਾਂ ਬਾਅਦ ਇਕੱਠੇ ਹੋਏ। ਅਸੀਂ ਜਿੱਥੇ ਰਿਸ਼ਤੇਦਾਰੀ 'ਚ ਮਿਲਣ ਵੀ ਗਏ ਨਾ, ਅਸੀਂ ਤੇ ਆਪਸ 'ਚ ਹੀ ਗੱਲਾਂ ਕਰੀ ਗਏ। ਉਹ ਵੀ ਕਹਿਣ ਐ ਆ ਜਿਵੇਂ ਬੜੇ ਵਿਛੜੇ ਮਿਲੇ ਹੁੰਨੇ ਤੁਸੀਂ, ਕਿਉਂਕਿ ਇਹ ਸਿੱਧੇ ਸਿੱਧੇ ਆਏ ਤੇ ਇਹਨਾਂ ਦੇ ਨਾਲ ਅਸੀਂ ਗੱਲਬਾਤ ਕਰ ਲਈ। ਆਪਣਾ ਬਾਕੀ ਪਰਿਵਾਰ ਪਿੱਛੇ ਗੱਡੀ 'ਚ ਆ ਰਿਹਾ ਵਾ ਤੇ ਮਿਲ ਕੇ ਇਹਨਾਂ ਨੂੰ ਜਾ ਕੇ।
ਉਹ ਕਹਿੰਦੇ ਹੋਣੇ, ਕਹਿੰਦੇ ਨੇ ਸਾਡੇ ਨਾਲ ਗੱਲ ਤਾਂ ਕਰਨੀ ਆਪ ਹੀ ਲੱਗੇ ਆ।
ਹਾਂ, ਇੱਥੇ ਤਾਂ ਆਪਦੀਆਂ ਗੱਲਾਂ ਬੜੀਆਂ ਜਮਾ ਹੋਈਆਂ ਪਈਆਂ ਸੀ ਫੋਨ ਤੇ।
ਕਿਹਾ ਤਾਂ ਸੀਗਾ ਤੁਹਾਡੀਆਂ ਹਫ਼ਤੇ ਦੀਆਂ ਦਸਾਂ ਦਿਨਾਂ ਦੀਆਂ ਗੱਲਾਂ ਇਕੱਠੀਆਂ ਹੋਈਆਂ ਹੋਈਆਂ ਸੀ।
ਹਾਂ ਹਰਮਨ, ਭਲਾ ਲੱਖ ਆਪਾਂ ਫੋਨਾਂ ਤੇ ਗੱਲਾਂ ਕਰੀ ਜਾਂਦੇ ਹਨਾ, ਕਿੰਨਾ ਫੋਨ ਤੇ ਵੀ ਲੱਗੇ ਰਹਿੰਦੇ, ਪਰ ਉਹ ਗੱਲ ਨਹੀਂ ਬਣਦੀ ਜਿਹੜੀ ਮਿਲ ਕੇ ਇੱਕ ਵਾਰੀ ਹਨਾ ਦੁੱਖ ਸੁੱਖ ਕਰਕੇ ਮਿਲਦੀ।
ਜਿਹੜਾ ਪਰਿਵਾਰ 'ਚ ਰਹਿ ਕੇ ਗੱਲਾਂ ਕਰਨੇ ਆ,
ਹਾਂ, ਉਹ ਗੱਲਾਂ ਨਹੀਂ ਬਣਦੀਆਂ, ਪਰ ਉਹੀ ਆ ਮਹਾਰਾਜ।
ਜਿਹੜਾ ਜੁਆਇੰਟ ਫੈਮਿਲੀ ਵਾਲਾ ਪਿਆਰ ਆ ਨਾ, ਉਹ ਚੀਜ਼ ਵੱਖਰਾ ਹੀ ਆ।
ਹਾਂ ਹਾਂ, ਉਹ ਵੱਖਰਾ ਹੀ ਆ।
ਉਹ ਉਹ ਚੀਜ਼
ਮਹਾਰਾਜ ਕਰੇ ਪਰਮਾਤਮਾ ਸਾਰਿਆਂ ਨੂੰ। ਆ ਦੇਖੋ ਗੁਰਸ਼ਰਨ ਸਾਡੇ ਇਹਨਾਂ ਨੂੰ ਓਵਰਟੇਕ ਕਰਦਾ ਹੋਇਆ। ਇਹ ਬੀਬੀਆਂ ਸਾਨੂੰ ਨਹੀਂ, ਇਹ ਸਾਨੂੰ ਬਾਏ ਬਾਏ ਕਰਦੇ ਜਾਂਦੇ, ਇਹ ਸਾਨੂੰ ਪਿੱਛੇ ਛੱਡ ਗਏ ਨੇ। ਪਰ ਚਲੋ, ਪਰ ਪਰਮਾਤਮਾ ਸਾਡੀ ਮਾਸੀ ਨੂੰ ਵਧੀਆ ਤੰਦਰੁਸਤ ਕਰੇ, ਸਹੀ ਸਹੀ ਆਪਦੇ ਘਰੇ ਆਵੇ ਤੇ ਆਪਾਂ ਵੀ ਖੁਸ਼ੀ ਖੁਸ਼ੀ।
ਨਹੀਂ, ਹੁਣ ਤਾਂ ਠੀਕ ਆ, ਹੁਣ ਤਾਂ ਬਹੁਤ ਫਰਕ ਆ।
ਚਲੋ ਪਰਮਾਤਮਾ ਹਰੇਕ ਜੀ ਦੀ ਆਪਦੇ ਘਰ ਚ ਆਪਦੀ ਇੱਕ ਵੈਲਿਊ ਹੁੰਦੀ ਕਿ ਨਹੀਂ, ਤੇ ਸਾਰਿਆਂ ਦਾ ਇਕੱਠ ਥਪਾਕ ਸਭ ਦਾ ਹੀ ਬਣਿਆ ਰਵੇ ਪਰਮਾਤਮਾ।
ਇਕੱਠ ਸੀ ਤਾਂ ਸਾਰਿਆਂ ਨੇ ਰਲ ਮਿਲ ਕੇ ਦੁੱਖ ਕੱਟ ਲਿਆ ਤੇ ਨਿਕਲ ਗਿਆ ਹਨਾ।
ਹਾਂ, ਘੁੱਟਿਆ ਗਿਆ।
ਜੇ ਇਕੱਲੇ ਹੁੰਦੇ ਫਿਰ ਤਾਂ ਕੋਈ ਹਾਲ ਨਹੀਂ ਹੋਣਾ ਸੀ।
ਹਾਂ, ਪਰਮਾਤਮਾ ਹੀ ਆ। ਬਹੁਤ ਔਖਾ, ਬਹੁਤ ਔਖਾ। ਜਿਵੇਂ ਵੀਰਾ ਵੀ ਇੱਥੇ ਨਹੀਂ ਸੀ, ਚਲੋ ਸਾਰਾ ਕੁਝ ਹੋ ਗਿਆ।
ਹਾਂ
ਚਲੋ ਬਾਕੀ ਆਪਾਂ ਦੱਸਦੇ ਆ
ਹੂੰ ਔਖਾ ਸਰ ਗਿਆ।
ਹੂੰ।
ਤੁਹਾਨੂੰ ਘਰੇ ਜਾ ਕੇ, ਇਹਨਾਂ ਦੀਆਂ ਵੀ ਤੁਹਾਨੂੰ ਫੀਡਬੈਕ ਦਿੰਨੇ ਆ, ਇਹਨਾਂ ਦਾ ਵੀ ਐਕਸਪੀਰੀਅੰਸ ਕਿਵੇਂ ਰਿਹਾ।
ਹੂੰ
ਆ ਵਾਵਾ ਦਿਨਾਂ ਪਿੱਛੋਂ ਮਿਲੇ ਤਾਂ ਹੀ ਜੁੜ ਜੁੜ ਬਹਿੰਦੇ, ਓਦਾਂ ਤੇ ਇੱਕ ਦਿਨ ਨਾ ਬਹਿਣ।
ਚੁੱਪ।
ਸੌ ਦੁੱਖ ਸੁੱਖ ਹੁੰਦਾ।
ਹਾਂ, ਆਵੇ
ਐਸਾ ਕਿਹੜਾ ਦੁੱਖ ਸੁੱਖ ਆ ਜਿਹੜਾ ਤੁਸੀਂ ਜਿਹੜਾ ਤੁਸੀਂ ਕਰਦੇ ਪਏ ਤੇ ਅਸੀਂ ਨਹੀਂ ਕਰਦੇ ਪਏ?
ਵੇਖਿਆ ਜਾਣਾ ਅਸੀਂ।
ਤੇ ਤੁਹਾਨੂੰ ਵੀ ਤਾਂ ਸਾਹਮਣੇ ਬਿਠਾਇਆ ਹੀ ਆ।
ਇਧਰੋਂ ਢਿੱਲਾ ਕਰ ਓਏ, ਇਧਰੋਂ ਘੁਮਾ ਇਹਨੂੰ ਕਰ ਐ ਨੂੰ ਕਰ ਇਹਨੂੰ
ਆ ਇੱਕ ਵਾਰ ਸੋਚ ਰੱਖ ਕੇ ਤੇਰੀ ਸਾਈਡ ਉੱਤੇ ਦਿਖਾਈ ਜਾਣੀ।
ਆਵੇ
ਦੂਜੇ ਬੰਨੇ।
ਰਸੋਈ 'ਚ ਰੱਖਿਆ।
ਦੇਖ।
ਮੰਮੀ ਖਾ ਵੀ ਨਹੀਂ।
ਇਹ ਕੀ ਆ?
ਵਾਹ ਗੁਰੂ।
ਇਹ ਉਹ ਆ ਬੀਐਮਆਈ ਪੂਰਾ
ਮੰਮੀ, ਹੁਣੇ ਆਪਾਂ ਰਿਸ਼ਤੇਦਾਰੀ ਚੋਂ ਆਏ ਤੇ ਹੁਣੇ ਤੂੰ ਉੱਥੋਂ ਖਾ ਪੀ ਕੇ ਆਈ ਆ ਨਾ।
ਓਏ, ਇੱਥੇ ਫੜ ਕੇ ਰੱਖ ਤੇ ਉਧਰੋਂ ਵਾਲਾ ਢਿੱਲਾ ਕਰ।
ਹਨਾ, ਪਾਣੀ ਦਾ ਕਿੰਨਾ
ਆ ਉਧਰੋਂ ਢਿੱਲਾ ਕਰ, ਉਹ ਇਧਰਲੇ ਲੱਤ ਨੂੰ ਢਿੱਲਾ
ਰਿਸ਼ਤੇਦਾਰੀ ਚ ਇੰਨਾ ਨਹੀਂ ਖਾਈਦਾ ਹੁੰਦਾ।
ਤੁਹਾਡੇ ਸਰੀਰ ਚ ਬੋਡੀ ਦਾ ਅਮਾਉਂਟ।
ਉਹ ਉੱਥੇ ਤੇ ਵੱਡੀ ਡਾਈਟੀਸ਼ਨ ਬਣ ਜਾਂਦੀ ਆ।
ਤੇ ਕੋਈ ਨਹੀਂ, ਘਰੇ ਆਣ ਕੇ ਤੇ ਘਰੇ ਤੇ ਆਪਦਾ ਹੀ ਆ।
ਕਿੱਥੇ
ਉਹ ਲੈ ਘਰੇ ਖਾਣ ਲੱਗੀ ਪਈ।
ਇੰਨਾ ਖਾ ਕੇ ਤੂੰ ਕੀ ਲਿਆਈ ਨੀ?
ਮੈਂ ਕਿਹਾ ਸਵਾਦ ਵੇਖ ਲਾ ਭਰਾ।
ਇਹ ਸਕੇਲ ਆ, ਇਹਦੇ 'ਚ ਆਪਣਾ ਸਾਰਾ ਕੁਝ ਦੱਸੂਗਾ ਵੀ ਕਿੰਨਾ ਆਪਣੇ ਬਾਡੀ 'ਚ ਵਾਟਰ ਆ, ਕਿੰਨਾ ਕੀ ਆ, ਕੀ ਕੀ।
ਅਠਾਰਾਂ ਪੈਰਾਮੀਟਰ।
ਵਿਖਾ ਉਰੇ, ਲੈ ਮਾਰ ਕੇ ਵੇਖੀਏ।
ਪਹਿਲਾਂ ਬਲਕਰਨ ਹੀ ਚੈੱਕ ਕਰਨ ਲੱਗਾ ਆਪਦਾ। ਸ਼ੁਕਰ ਆ, ਸ਼ੁਕਰ।
ਉਹ ਇਹ ਮੇਰੀ ਗੱਲ ਸੁਣ, ਮੈਨੂੰ ਉਹ ਡਾਊਨਲੋਡ ਕਰ ਲੈਂਦੇ ਐਪ।
ਨਹੀਂ, ਮੈਂ ਨਹੀਂ ਲੈਣਾ।
ਠੰਡਾ ਠੰਡਾ ਪਾਣੀ ਆ ਗਿਆ ਹੈ ਜੀ, ਪਾਣੀ ਪੀਓ।
ਸੱਸੇ ਬਣ, ਮੈਂ ਪਾਣੀ ਨਹੀਂ ਪੀਣਾ ਬਸ ਭੈਣ।
ਸਤਿ ਸ੍ਰੀ ਅਕਾਲ। ਹੈ ਨਾ, ਕਿੰਨੇ ਦਿਨਾਂ ਪਿੱਛੋਂ ਭਾਬੀ ਘਰੇ ਆਈ ਹੈ। ਸ਼ੁਕਰ ਆ ਨੀ ਭੈਣੇ, ਭਾਬੀ ਘਰੇ ਆਈ, ਭਰਾ ਘਰੇ ਆਇਆ।
ਹੋਰ
ਕੀ ਘਰੇ ਬਣਾਇਆ ਸੀ?
ਚਾਹ ਜੱਗ ਚ ਪਾ ਲੈ, ਮੈਂ ਗਲਾਸ ਚ ਪਾਉਣੀ ਆ।
ਸ਼ੇਕ ਬਣਾਇਆ।
ਉਧਰ ਅਮਨ ਚੜ ਕੇ ਵੇਖਣ ਲੱਗੀ।
ਅਮਨ ਨਾਲ ਵੇਖਦਾ ਪਿਆ।
ਅਮਨ, ਇਹ ਕੀ ਲਿਆਈ ਫਿਰਦੀ ਆ? ਇੱਧਰ ਜਰਾ ਮੇਰੇ ਸਾਹਮਣੇ ਲਿਆ ਕੇ ਦਿਖਾ, ਮੈਂ ਵੀ ਦੇਖਾਂ। ਅੱਜ ਆਹ ਭੈਣ ਭਰਾ ਤਾਂ ਐ ਜੁੜ ਕੇ ਬੈਠੇ ਬਸ ਜਿਵੇਂ ਜਨਮਾਂ ਦੇ ਵਿਛੜੇ।
ਤੇ ਤੂੰ ਨਹੀਂ ਬੈਠੀ ਆਈ ਗੱਡੀ ਦੇ ਵਿੱਚ ਪਿੱਛੇ।
ਕਬ ਸੇ ਵਿਛੜੇ ਹਮ ਆਜ ਮਿਲੇ।
ਮੈਂ ਕਿਹਾ ਉਹਨਾਂ ਦੇ ਉੱਪਰ ਡਿੱਗਣ ਤੱਕ ਗਈ ਅਹ, ਗੱਲਾਂ ਦੀ ਮਾਰੀ ਹਨਾ।
ਤੇ ਗੱਲਾਂ ਕਰਨੀਆਂ ਨਹੀਂ ਸੀ ਨਾ।
ਹੋਵੇ
ਅਸੀਂ ਘਰੇ ਆਏ ਆ, ਸਾਨੂੰ ਇੰਨਾ ਚਾਅ ਚੜਿਆ, ਮੇਰੀਆਂ ਕਿੰਨੀਆਂ ਗੱਲਾਂ ਜਮਾ ਹੋਈਆਂ।
ਹਾਂ,
ਤੇਰੀਆਂ ਭੈਣਾਂ ਨੂੰ ਮੇਰੇ ਨਾਲ ਜੈਲਸੀ ਹੋ ਗਈ ਕਿ ਇਹ ਇਹਨਾਂ ਨਾਲ ਗੱਡੀ 'ਚ ਬਹਿ ਕੇ ਕਿਉਂ ਆਈ।
ਮਾੜੀ ਗੱਲ ਆ ਭਾਈ।
ਕਿਉਂ ਇਹਦੀ ਤਾਂ ਪੂਛ ਸਾਰਿਆਂ ਨੂੰ ਪਹਿਲਾਂ ਚੱਕੀ ਸੀ।
ਨਹੀਂ, ਮਾੜੀ ਗੱਲ ਆ ਯਾਰ, ਨਹੀਂ।
ਮੈਂ ਕਿਹਾ ਅਸੀਂ ਜਾਣਾ ਗਿਆਰਾਂ ਵਜੇ, ਮੈਨੂੰ ਗੱਡੀ ਫੜਾਓ, ਮੈਂ ਲੈ ਕੇ ਜਾਣੀ ਇੱਕ ਗੱਡੀ, ਮੈਂ ਲੈ ਕੇ ਜਾਣੀ ਗੱਡੀ।
ਐ ਮੈਂ ਕੁਛ ਨਹੀਂ ਸੀ ਕਿਹਾ, ਮੈਂ ਕਿਹਾ ਸੀ ਮੈਂ ਆਪਦੇ ਭਰਾਵਾਂ ਨਾਲ।
ਫੇਰ ਮੇਰੀ ਗੱਲ ਸੁਣ, ਜਦੋਂ ਤੁਰਨ ਦੀ ਵਾਰੀ ਆਈ, ਤੁਸੀਂ ਚੱਲੋ, ਤੁਸੀਂ ਸਮਾਨ ਸਮੂਨ ਲਓ, ਪਤਾ ਵੀ ਉੱਥੇ ਰੁਕਣਾ ਪੈਣਾ ਸੀ ਹਨਾ। ਉਹ ਇਹਨੂੰ ਮਨਜ਼ੂਰ ਨਹੀਂ ਵੀ ਖੜਾ ਮੈਂ ਹਨਾ, ਤੇ ਇਹਨੂੰ ਇਹ ਸੀ ਵੀ ਉਹ ਆਉਣਗੇ, ਮੈਂ ਆਪੇ ਉਹਨਾਂ ਨਾਲ ਬੈਠੀ ਜਾਊਂਗੀ, ਸਾਨੂੰ ਕਿਤੇ ਰੁਕਣਾ ਨਹੀਂ ਪਊਗਾ।
ਜੀ ਨਹੀਂ, ਮੈਂ ਆਪਦੇ ਭਰਾਵਾਂ ਨਾਲ ਭਰਜਾਈ ਨਾਲ ਗੱਲ ਨਹੀਂ ਸੀ ਕਰਨੀ।
ਤੇ ਦਵਾ ਦਵ ਮੈਂ ਬਹਿ ਜੂ। ਫਿਰ ਇਹਨੂੰ ਐਡਾ ਗੱਲਾਂ ਦਾ ਚਸਕਾ ਚੜਿਆ ਵੀ ਮੈਂ ਉਹਨਾਂ ਨਾਲ ਬਹਿ ਜਾ, ਆਪੇ ਇਹ ਜਾਣ ਹਨਾ।
ਤੇ ਕਿਉਂ ਮੈਂ ਆਪਦੇ ਭਰਾ ਭਰਜਾਈ ਨਾਲ ਗੱਲਾਂ ਨਹੀਂ ਸੀ ਕਰਨੀ?
ਵੇਖਿਆ ਨਾ ਕਿਵੇਂ ਉਹਨਾਂ ਦੇ ਉੱਤੇ ਡਿੱਗਣ ਤੇ ਪਿਆਈ ਪਈ ਸੀ ਗੱਲਾਂ ਦੇ ਚਸਕੇ 'ਚ ਇਹਨਾਂ ਦੇ, ਬਲਕਰਨ ਦੇ।
ਕਿਹਨਾਂ ਦੇ? ਹਾਂ, ਇਹ ਡਿੱਗ ਪਈ ਏਦਾਂ ਆਪਾਂ ਨੂੰ ਛੱਡ ਗਏ ਉਹਦੇ ਜਾਣ ਕੇ ਆਉਂਦਿਆਂ ਵੀ ਉਹਨਾਂ ਦੀ ਗੱਡੀ ਐ ਐ ਕਰ।
ਹਾਂ, ਕਿਵੇਂ ਕਹਿੰਦੀ ਸੀ ਮੈਨੂੰ ਗੱਡੀ ਫੜਾਓ, ਮੈਂ ਲੈ ਕੇ ਜਾਂਦੀ ਪਹਿਲਾਂ, ਤੇ ਬਾਅਦ ਚ ਜਦੋਂ ਇਹਨੂੰ ਪਾਇਆ ਵੀ ਬਲਕਰਨ, ਫਿਰ ਉਧਰ ਚੜ ਗਈ ਦਵਾ ਦਾ।
ਹਾਂ,
ਤੇ ਕਿਉਂ ਮੈਂ ਇੰਨੇ ਦਿਨਾਂ ਦੀ ਉਹਨਾਂ ਨੂੰ ਗੱਲਾਂ ਬਾਤਾਂ, ਅੱਠਾਂ ਨੌਆਂ ਦਿਨਾਂ ਪਿੱਛੇ ਵਿਚਾਰੇ ਘਰੇ ਆਏ।
ਤੇ ਅਸੀਂ ਵੀ ਉਹਨਾਂ ਨੂੰ ਇਹੀ ਗੱਲਾਂ ਬਾਤਾਂ ਸੁਣਾਉਣੀ, ਤੂੰ ਕੱਲੀ ਨੇ ਤਾਂ ਵੱਖਰੀਆਂ ਸੁਣਾ ਨਹੀਂ ਦੇਣੀਆਂ ਸੀ।
ਫਿਰ ਤੁਸੀਂ ਆਪਦੀ ਗੱਡੀ 'ਚ ਬਿਠਾ ਕੇ ਲੈ ਕੇ ਜਾਂਦੇ।
ਤੇ ਅਸੀਂ ਕਿਹਾ ਚੱਲ ਅਸੀਂ ਟਾਈਮ ਬਚਾਇਆ ਵੀ ਜਾ ਕੇ ਸਮਾਨ ਲੈਨੇ ਆ ਤੇ ਫਿਰ ਉਹਨੇ ਚਿਰ ਨੂੰ।
ਉਧਰ ਉਹਨੂੰ ਫਿਕਰ ਲੱਗਾ ਪਿਆ, ਵਜਨ ਵੱਧ ਗਿਆ ਸਾਰਿਆਂ ਦਾ।
ਹਾਂ, ਹਾਏ ਹਾਏ ਵੇ, ਆਪਾਂ ਤੇ ਕਿਲੋ ਕਿਲੋ ਖਾ ਆਏ ਵੇ।
ਵੀ ਜਿਹੜਾ ਜਾ ਕੇ ਰਿਸ਼ਤੇਦਾਰੀ 'ਚ ਖਾ ਪੀ ਆਏ ਆ ਵੇ। ਇਹ ਤਾਂ ਇੰਨਾ ਹੀ ਹੌਲ ਪਈ ਜਾਂਦੇ ਇੱਥੇ, ਹਾਏ ਵੇ ਰੱਬਾ, ਦੋ ਦੋ ਕਿਲੋ ਭਾਰ ਵਧੀ ਜਾਂਦਾ ਪਿਆ।
ਅੱਜ ਆਪਾਂ ਲਿਕੁਇਡ ਜ਼ਿਆਦਾ ਪੀ ਲਿਆ।
ਓ ਮਾਈ ਗॉड, ਇਹ ਕੀ?
ਲਿਕੁਇਡ ਕਿੰਨੇ ਸਿਖਾਇਆ?
ਲਿਕੁਇਡ ਕਿੰਨੇ ਸਿਖਾਇਆ ਇਹਨੂੰ?
ਇਹ ਤਾਂ ਬਹੁਤ ਸੋਚਦੀ ਆ, ਕੈਲਰੀਜ਼ ਵੀ ਸੋਚਦੀ ਆ, ਇਹ ਸਾਰਾ ਕੁਝ ਸੋਚਦੀ ਆ ਗੁਰਚਰਨ।
ਮੈਂ ਦੱਸਿਆ।
ਠੰਡਾ ਪੀ ਲਿਆ ਹੈ।
ਅਸਲ ਮੈਂ ਮੈਂ ਤੈਨੂੰ ਦੱਸਾਂ, ਅਸਲ ਮੈਂ
ਜਾ ਮਸ਼ੀਨ ਚਲਾ ਜਾ ਕੇ ਆਪਦੇ ਆਰਡਰ ਪੂਰੇ ਕਰ ਲਾ।
ਚਲਾਉਣੇ ਆ, ਉਹਨਾਂ ਨੇ ਚਲੇ ਜਾਣਾ ਹੁਣੇ।
ਮੈਂ ਤੈਨੂੰ ਦੱਸਾਂ ਦੁੱਖ ਕਿੱਥੇ ਆਇਆ ਸਾਰਾ। ਸਾਰਾ ਦੁੱਖ ਇੱਥੇ ਆਇਆ ਵੀ ਜਿਹੜੀਆਂ ਗੱਲਾਂ ਇਹਨਾਂ ਦੋਵਾਂ ਭੈਣਾਂ ਨੇ ਦੱਸੀਆਂ ਸੀ, ਉਹ ਮੈਂ ਇਕੱਲੀ ਨੇ ਦੱਸਤੀਆਂ।
ਉਹ ਦਾਲ ਆ ਗਿਆ, ਦਾਲ ਆ
ਹੂੰ, ਆ ਵੇਖ ਲੈ।
ਮੈਂ ਦੱਸਿਆ ਤਾਂ ਹੀ ਤਾਂ ਹੀ ਇਹਨਾਂ ਨੂੰ ਇਹ ਚੀਜ਼ ਆਈ, ਮੈਂ ਕਹਿੰਦਾ ਮਹਿਸੂਸ।
ਗਿਆ ਦਾਲ। ਵੱਧ ਪਤਾ ਵੱਧ ਪਤਾ ਚਲਾਣੀ।
ਤੁਸੀਂ ਦੱਸੋ ਇਹ ਗੱਲ ਸੱਚ ਹੈ ਕਿ ਝੂਠ ਆ?
ਓਰਾ
ਤੇ ਤੂੰ ਨਾ ਦੱਸਦੀ।
ਤੇ ਫਿਰ ਤੂੰ ਉਹ ਤੇਰੇ ਨਾਲ ਤੇ ਇਹਨੇ ਦੀ ਗੱਲਾਂ ਜਿਹੜੀਆਂ ਦੱਸੀਆਂ ਨਾ, ਆਪਾਂ ਰਿਪੀਟ ਚ ਹੁਣ ਦੱਸਾਂਗੇ।
ਨਾ ਨਾ ਨਾ,
ਜ਼ਿਆਦਾ ਸਵਾਦ ਇਹਨਾਂ ਨੂੰ ਆਪਣੀ ਗੱਲ ਦੱਸਣ ਦੇ ਤਰੀਕੇ ਨਾਲ ਆਉਣਾ, ਇਹਦੀ ਜ਼ਿਆਦਾ ਆਈ।
ਚੱਲ ਬਲਕਰਨ, ਤੂੰ ਮੈਨੂੰ ਦੱਸ ਦੇ, ਮੈਂ ਮੇਨ ਮੁੱਦੇ ਦੀ ਗੱਲ ਦੱਸ ਦਿੰਦੀ ਆ। ਮੈਂ ਉਹਨੂੰ ਐ ਖਿੱਚ ਖਿੱਚ ਕੇ ਆਇਆ ਸੀ, ਆਉਂ ਸੀ।
ਮੀਟ ਮਸਾਲਾ ਨਹੀਂ, ਤੜਕਾ ਲਾਈ ਜਾ, ਗੱਲ ਇਹ ਆ।
ਹਾਂ, ਸਿੰਪਲ ਦੱਸ ਦੇ।
ਗੁਰਦੀ ਅਮਨ ਨੂੰ ਤਾਂ ਹੱਥ ਤੜਕਾ ਲਾ ਕੇ ਗੱਲ ਦੱਸਣ ਦੀ।
ਕਿ ਸਬਜ਼ੀ ਤੜਕੇ ਦਾ ਸਵਾਦ ਲੱਗਦੀ ਆ।
ਇਹਦਾ ਲੂਤੀ ਵੀ, ਇਹਦਾ ਨਿੱਕੇ ਹੁੰਦੀ ਦਾ ਲੂਤੀ ਫੂਕ ਤਮਾਸ਼ਾ ਵੇਖਤਾ ਹੀ ਨਾ ਰੱਖਿਆ।
ਭਰਾ ਜੀ, ਸਬਜ਼ੀ ਵੀ ਨਾ ਤੜਕੇ ਤੋਂ ਬਗੈਰ ਨਹੀਂ ਪਸੰਦ ਆਉਂਦੀ,
ਆ ਵੇਖਿਆ,
ਹਾਂ।
ਉਹ ਤੜਕੇ ਨਾਲ ਹੀ ਸਵਾਦ ਲੱਗਦੀ ਹੈ ਤੇ ਗੱਲ ਵੀ ਤੜਕੇ ਨਾਲ ਹੀ ਸਵਾਦ ਲੱਗਦੀ, ਬਿਨਾਂ ਤੜਕੇ ਤੋਂ ਗੱਲ ਸਵਾਦ ਨਹੀਂ ਲੱਗਦੀ, ਭਾਵੇਂ ਜਿੱਡੀ ਮਰਜ਼ੀ ਵਧੀਆ ਗੱਲ ਕਰ ਲਓ ਤੁਸੀਂ।
ਹਾਂ।
ਪਰ ਸੋਹਣੀ ਸੋਹਣੀ ਸਾਫ ਸੁਥਰੀ ਜੇ ਸਬਜ਼ੀ ਧਰੀ ਜਾਵੇ, ਉਹ ਸਵਾਦ ਲੱਗਦੀ ਆ, ਦਿਲ ਨਾਲ ਬਣਾਈ ਜਾਵੇ।
ਪਰ ਫਿਰ ਇਹੀ ਆ ਨਾ, ਉਹਦੇ ਗੰਢੇ ਵੀ ਪੈਣੇ, ਕਿੱਥੇ ਗੰਢੇ ਪੈਣੇ, ਟਮਾਟਰ ਪੈਣੇ, ਲਸਣ ਪੈਣਾ, ਅਦਰਕ ਪੈਣਾ, ਕਿੱਥੇ ਮਸਾਲੇ ਪੈਣੇ, ਉਹ ਚੀਜ਼ਾਂ ਤੁਸੀਂ ਨਹੀਂ ਪਾਉਣੀਆਂ, ਕੋਈ ਫਾਇਦਾ ਨਹੀਂ ਉਹਦਾ।
ਮੈਂ ਆਪਦੇ ਦਿਲ ਨਾਲ ਗੱਲਾਂ ਸੁਣਾਈਆਂ।
ਅਸੀਂ ਸਾਦਾ ਖਾਣਾ ਖਾਣ ਦੇ ਸ਼ੌਕੀਨ
ਹਾਂ, ਸਾਦੇ ਲੋਕ ਆ।
ਜਾਣ ਕੇ ਹੁਣ ਤੁਸੀਂ ਸਾਰੇ ਪਾਸੇ ਹੋ ਗਏ, ਜਾਣ ਕੇ
ਬਾਕੀ ਮਾਸੀ ਬਾਰੇ ਪੁੱਛ ਲਿਆ?
ਮਾਸੀ ਬਾਰੇ ਮੈਂ ਪੁੱਛ ਲਿਆ ਇਹਨਾਂ ਨੂੰ, ਮਾਸੀ ਬਾਰੇ ਮੈਂ ਪੁੱਛਿਆ, ਇਹ ਕਹਿੰਦੇ
ਪਾਸੇ ਹੋ ਗਏ ਹੁਣ।
ਮਾਸੀ ਵਧੀਆ ਹੁਣ, ਮੰਮੀ ਵਧੀਆ।
ਠੀਕ ਆ, ਠੀਕ ਆ, ਬੁਖਾਰ ਚੜਿਆ ਵਾ ਪਰ ਉਹ ਇਨਫੈਕਸ਼ਨ ਥੋੜੀ ਜੀ ਆ ਮਾਸੀ ਬਾਰੇ।
ਤੇ ਜਾਣਾ ਹੋਣਾ ਇਹਨਾਂ ਨੇ ਫੇਰ ਹੁਣ।
ਅਸੀਂ ਚੱਲੇ ਹੀ ਬਸ ਹੁਣ ਫਿਰ।
ਹਾਂ, ਇਹ ਹੁਣ ਫੇਰ ਚੱਲੇ ਆ। ਐਂ ਵਿਚਾਰੇ ਕੱਸੇ ਵੱਸੇ ਆਏ, ਐਂ ਚੱਲੇ। ਕਿੰਨਾ ਔਖਾ ਲੱਗਦਾ ਨਾ ਬੰਦਾ ਐ ਆਪਦੇ ਘਰੇ ਆਇਆ ਹੋਵੇ ਤੇ ਐ ਕੱਸਿਆ ਵੱਸੇ ਵਾਪਸ ਜਾਣਾ ਪਵੇ।
ਮਿਲ ਜਾਣੀ ਛੁੱਟੀ ਨੂੰ ਕਿੱਦਣ ਮਿਲਣੀ?
ਮਿਲ ਜੂਗੀ ਹਜੇ ਚਾਰ ਪੰਜ ਦਿਨ।
ਪਰਸੋਂ ਮਿਲਦੇ ਪਰਸੋਂ ਟਾਂਕੇ
ਪਰਸੋਂ
ਹੂੰ।
ਕੱਟ ਜਾਣਗੇ।
ਟਾਂਕੇ ਕੱਟਿਆਂ ਤੋਂ ਬਾਅਦ ਹੀ ਮਿਲੂਗੀ ਨਾ।
ਪਰਸੋਂ ਚਲਾਉਂਦੇ ਜਾਣਗੇ।
ਹਾਂ, ਚਾਰ ਪੰਜ ਦਿਨ ਲੱਗ ਜਾਂਦੇ।
ਟਾਂਕੇ ਵੈਸੇ ਤਾਂ ਕਿਸੇ ਲੱਗਦੇ ਨਹੀਂ, ਬਾਰਾਂ ਲੱਗੇ ਨਾ ਤਾਂ ਬਲੀਡਿੰਗ ਉਹਦੀ ਜ਼ਿਆਦਾ।
ਬਾਹਲਾ ਔਖਾ।
ਇੰਨਾ ਸਾਰਾ ਔਖਾ ਲੱਗਦਾ, ਖਿੱਚ ਖਿੱਚ ਕੇ ਕਰਾਉਂਦੇ। ਬਸ ਨਹੀਂ ਹੁੰਦਾ।
ਇਹਨਾਂ ਨੇ ਉਹ ਨਹੀਂ ਗਲਣ ਵਾਲਾ ਧਾਗਾ ਨਹੀਂ ਲਾਇਆ ਹਨਾ।
ਕੋਈ ਮੰਮੀ ਕਹਿੰਦੀ ਕਿਤੇ ਗਲਣ ਵਾਲਾ ਚੱਲੂ, ਉਹ ਕਹਿੰਦੇ ਨਹੀਂ, ਦੂਜਾ ਹੀ ਆ ਸਾਰਾ। ਮੰਮੀ ਕਹਿੰਦੀ ਫੇਰ ਵੀ ਮੈਨੂੰ ਲਾ ਦੇ।
ਉਹ ਫਿਰ ਨਾ ਉਹ ਐ ਹੋਊਗਾ ਨਾ, ਉਹ ਮਾਸ ਨੀ ਮਾਸੀ ਦਾ ਪਤਲਾ ਵਾਲਾ ਕੱਟਣਾ
ਬਾਹਲਾ ਪਤਲਾ
ਟਾਂਕੇ ਫਿਰ ਉਹ ਖੋਲ ਕੇ ਲਾਉਣਗੇ?
ਹੂੰ, ਕੱਟਣਗੇ।
ਕੱਟ ਕੇ?
ਕੱਟਣਗੇ ਵਿੱਚੋਂ ਖਿੱਚ ਖਿੱਚ ਕੇ ਕੱਢਣਗੇ।
ਹਾਏ ਰੱਬਾ। ਤੁਸੀਂ ਦੇਖਿਆ ਤਾਂ ਨਹੀਂ ਪੱਟੀ ਕਰਦਿਆਂ ਨੂੰ ਕਿਵੇਂ ਲਾਉਂਦੇ?
ਕਰਾਉਂਦੇ ਸਾਹਮਣੇ ਨੀ ਨਾ ਡਾਕਟਰ।
ਸਾਹਮਣੇ ਥੋੜੀ ਕਰਦੇ ਆ।
ਉਹ ਤਾਂ ਸਾਹਮਣੇ ਪੱਟੀ ਕਰਦੇ ਹੀ ਨਹੀਂ, ਉਹ ਸਾਹਮਣੇ ਲੈ ਕੇ ਨਹੀਂ ਆਉਂਦੇ ਗੇ।
ਹਜੇ ਤਾਂ ਚੱਲ ਐਡੀ ਪੱਟੀ ਹੈ, ਜਿੱਦਾਂ ਪਹਿਲੇ ਦਿਨ ਆਪਰੇਸ਼ਨ ਉਹਦੇ ਉੱਤੇ ਇੰਨਾ ਭਾਰ ਪਾਇਆ ਸੀ।
ਹਾਂ, ਭਾਰ ਪਾ ਕੇ ਰੱਖਿਆ ਸੀ ਉਹਦੇ ਉੱਤੇ।
ਵਜਨ ਬਹੁਤ ਸੀ, ਹੁਣ ਤਾਂ ਠੀਕ ਆ।
ਹੋ ਜਾਣਾ।
ਹੁਣ ਤਾਂ ਬਹੁਤ ਫਰਕ ਪੈ ਗਿਆ, ਕਲਰ ਹੀ ਬਹੁਤ ਛੇਤੀ ਬਦਲਿਆ
ਚਲੋ, ਮਹਾਰਾਜ ਅੱਗੇ ਅਰਦਾਸ ਆ। ਸਾਰੇ ਵੀਰ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਕਮੈਂਟਾਂ ਰਾਹੀਂ ਇੰਨੀਆਂ ਵਿਚਾਰਿਆਂ ਨੇ ਦਿੱਤੀਆਂ, ਪ੍ਰੇ ਕੀਤੀਆਂ ਆਪਣੇ ਲਈ।
ਮੈਂ ਕੱਲ ਦੱਸਿਆ ਉਹ ਦੀਦੀ ਵੀ ਸਾਰਿਆਂ ਨੇ ਵੀ ਦੁਆਵਾਂ ਦੁਆਵਾਂ ਦਿੱਤੀਆਂ ਤੇ ਬਹੁਤ ਵਧੀਆ, ਨਾਲੇ ਅੱਖਾਂ ਭਰੇ ਅੱਖਾਂ ਮੈਂ ਸਾਰਿਆਂ ਦੀਆਂ ਦੁਆਵਾਂ ਸੀ, ਮੈਨੂੰ ਵੀ ਠੀਕ ਹੋ।
ਮਹਾਰਾਜ ਕਿਸੇ ਦੇ ਜੀ ਨੂੰ ਵੀ ਨਾ ਹੋਵੇ। ਹੂੰ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ। ਹੁਣ ਇਹਨਾਂ ਦੇ ਜਾਣ ਦੀ ਤਿਆਰੀ ਹੋ ਗਈ ਆ,
ਚਲਾ ਲਿਓ ਹੁਣੇ ਆ ਕੇ ਮੈਂ ਕਰ
ਹੂੰ।
ਜਾਂਦੇ ਜਾਂਦੇ ਲੱਗੇ ਇਹ ਦੋਵੇਂ ਵੇਖਣ।
ਤੂੰ ਹੀ ਚਲਾਉਣੀ, ਮੈਂ ਨਹੀਂ ਚਲਾਉਣੀ ਗੀ।
ਲੈ, ਇਹ ਤਾਂ ਥੱਕ ਗਿਆ ਬਸ।
ਤੂੰ ਆ ਜਾ ਨਿੱਕੇ, ਨਾਲੇ
ਮੈਨੂੰ ਜ਼ੁਕਾਮ ਹੋਇਆ ਵਾ।
ਹਾਂ,
ਤੂੰ ਕਹਿੰਦਾ ਸੀ ਤੂੰ ਕੋਈ ਕਰਦੀਆਂ ਨੀ, ਤੁਸੀਂ ਆ ਵੇਖ ਤੂੰ ਕੰਮ ਵੇਖ ਤੂੰ ਸਾਡਾ।
ਨਹੀਂ ਨਹੀਂ, ਜ਼ੁਕਾਮ ਹੋਇਆ।
ਵੇਖ ਤਾਂ ਸਹੀ, ਆਉਂਦੀਆਂ ਹੁਣ ਪਾਇਲਰ ਦੀਆਂ ਅੱਗੇ ਅੱਗੇ।
ਹਾਂ ਤੇ ਹੋਰ ਹੁਣ ਦੱਸਣਾ ਨੀ ਅਸੀਂ, ਦਿਖਾਉਣਾ ਨੀ, ਵਿਚਾਰੀ ਇੰਨੇ ਦਿਨਾਂ ਬਾਅਦ ਆਈ ਦੱਸ।
ਹੂੰ।
ਹਾਂ ਵੇਖ
ਹੋਰ ਕੁਛ ਦਿਖਾਉਣ ਨਾ ਦਿਖਾਉਣ, ਆਪਦਾ ਕੰਮ ਜ਼ਰੂਰ ਦਿਖਾਉਣਗੇ।
ਹੈ ਉਹ ਵੀ ਉਹ ਵਾਲਾ ਬਣ ਗਿਆ।
ਇਹਨੂੰ ਹੁਣ ਇੱਥੇ ਖਿੱਚ ਲੈਣੀ ਅੰਦਰ ਮੀਂਹ ਤੋਂ।
ਨਹੀਂ, ਇਹ ਇੱਥੇ ਹੀ ਨਾਲ ਭਰਾਵਾ ਅੱਧਾ ਅੱਧਾ ਘੰਟਾ ਲਾ ਲੈਂਦੀਆਂ ਕੰਮ ਤੋਂ ਬਾਅਦ।
ਹਾਂ,
ਹੈ ਇਹ
ਉਹ ਆਰਡਰ
ਤੇ ਕਲਰ ਵੀ ਸੇਮ ਪੈ ਗਿਆ ਨਾ।
ਪਹੁੰਚ ਕੇ ਉਧਰ ਲਾਏ ਆ।
ਆ ਸੋਹਣਾ ਵਰਕ ਨਾ।
ਹੂੰ, ਸਫਾਈ ਬਹੁਤ ਅਬਲ ਕਰਨਾ।
ਬਹੁਤ ਸੋਹਣਾ ਸਫਾਈ।
ਆ ਵੇਖ, ਆ ਵੇਖ ਹਰਮਨ, ਮੈਂ ਤੈਨੂੰ ਆ ਬਰਬਰੀ ਦਾ ਪ੍ਰਿੰਟ, ਆਹ ਪਲੇਨ ਕੱਪੜਾ ਬਰਬਰੀ ਦਾ ਰੰਗ ਲਿਆਂਦੇ ਹੋਏ ਹੋਰ ਦਿਖਾਵਾਂ ਤੈਨੂੰ ਮੈਂ?
ਹੂੰ।
ਤੇਰਾ ਵੀ ਕੱਢਣਾ ਹੈ।
ਤੇਰਾ ਵੀ ਕੱਢਣਾ ਬਰਬਰੀ ਦਾ। ਆ ਵੇਖ,
ਤੇ ਆਪਦੇ ਵੀ ਲਿਆਈਆਂ ਵਿੱਚ ਹੈ।
ਮੇਰਾ ਪਤਾ ਹੈ ਕਿਆ ਲੈ ਦੱਸ, ਮੈਂ ਆਪਦੇ ਲਈ ਵੀ ਲਿਆਈ ਤਾਂ ਕਰਕੇ। ਆ ਵੇਖ ਪਰ ਹਰਮਨ, ਇੱਕ ਤਾਂ ਆ ਰੰਗ ਆ, ਇੱਕ ਆ ਰੰਗ ਆ, ਹਨਾ?
ਹੂੰ।
ਹਾਂ, ਕਿੰਨਾ ਸੋਹਣਾ ਨਾ।
ਹਾਂ, ਇੱਕ ਆ ਰੰਗ ਆ, ਤੇ ਇੱਕ
ਇੱਕ ਡਬਲ ਆ।
ਗ੍ਰੀਨ ਜਿਹਾ।
ਆ ਰੰਗ ਆ, ਤੂੰ ਦੱਸ।
ਤੁਸੀਂ ਕਿਹੜਾ ਲੈਣਾ? ਜਿਹੜਾ ਮਰਜ਼ੀ ਕਰ।
ਨਹੀਂ, ਤੂੰ ਜਿਹੜਾ ਮਰਜ਼ੀ ਤੂੰ ਕਹੇਂਗੀ।
ਮੈਂ ਤਾਂ ਆਹ ਲੈਣਾ।
ਹਾਂ, ਸੰਦੀਪ ਨੇ ਇਹ ਰੰਗ ਲੈਣਾ। ਇਹਨਾਂ ਦੋ ਰੰਗਾਂ ਚੋਂ ਵੇਖ ਆ, ਇਹਨਾਂ ਦੋ ਚੋਂ ਵੇਖ ਲੈ, ਤਿੰਨਾਂ ਚੋਂ ਵੇਖ ਲੈ ਕਿਹੜਾ ਲੈਣਾ।
ਆਹ
ਮਨਦੀਪ ਦਾ ਵੀ ਇਹਦੇ ਨਾਲ ਦਾ ਰੰਗ ਆ, ਉਹ ਕਿੱਧਰ ਗਿਆ?
ਮਨਦੀਪ ਵਾਲਾ ਤਾਂ ਹੈ, ਮਨਦੀਪ ਵਾਲਾ ਇਹਦੇ ਚ ਨਹੀਂਗਾ।
ਆਹ ਕਰ ਦੇਣੀ ਇਹ ਤਾਂ ਪਰਪਲ ਡਾਰਕ।
ਤੇਰਾ ਪਰਪਲ
ਆਹ ਆ ਮੈਂ ਹਰਮਨ, ਮਨਦੀਪ ਤੂੰ ਇਹਨਾਂ ਦੋਵਾਂ ਚੋਂ ਵੇਖ ਕਿਹੜਾ ਰੰਗ ਲੈਣਾ।
ਆਹ ਫਰਕ ਕਰ। ਆਹ ਕਿਹੜਾ ਹੋ?
ਜਿਹੜਾ ਮਰਜ਼ੀ ਦੇ ਦੋ।
ਆ ਮੈਂ ਲੈਣਾ ਸੀ।
ਆ ਵਾ ਤੇਰਾ।
ਗੱਗੂ ਨੂੰ ਕਹਿਣਾ ਮੈਂ ਕਹਿੰਦਾ।
ਨਹੀਂ, ਤੇਰਾ ਉਧਰ ਵੀ ਹੈਗਾ ਨਾ।
ਚੱਲ ਤੁਸੀਂ ਉਹ ਲੜ, ਮੈਂ ਲੜ।
ਕੋਈ ਨਾ।
ਨਹੀਂ, ਇਹਦੇ ਨਾਲ ਦਾ ਵੀ ਹੈਗਾ ਇੱਕ ਮਨਦੀਪ ਦਾ ਹੋਰ ਆ ਇੱਥੇ ਹੀ ਪਿਆ ਹੋਣਾ।
ਮਨਦੀਪ ਲਈ ਤਾਂ ਅਸੀਂ ਆਹ ਲਿਆਂਦਾ, ਉਹ ਕੱਪੜੇ ਦੂਜੇ ਚ ਹੋਣਾ ਵਾ।
ਉਹ ਮਨਦੀਪ ਦੀਦੀ, ਉਹ ਜਿਹੜੇ ਨਿੱਕੀ ਨਿੱਕੀ ਬੂਟੀ ਵਾਲਾ ਕਿੱਥੇ?
ਉਹ ਤਾਂ ਸੀ ਦੇਤਾ।
ਦੇਖਾ।
ਆਵੇ ਹਰਮਨ, ਮਨਦੀਪ ਦਾ ਇਹਦੇ ਚ ਹੋਣਾ ਵੇ।
ਆਹ ਕਢਾਈ ਕੀਤੀ ਹੈ ਨਾ ਹੁਣੀ।
ਹਾਂ ਹਰਮਨ, ਆਹ ਦੇਖ, ਆਹ ਜਿਹੜੀਆਂ ਕਢਾਈਆਂ ਕੀਤੀਆਂ ਇੱਕ ਰੰਗ ਦੀਆਂ। ਚੰਗਾ ਚੰਗਾ, ਧਿਆਨ ਨਾਲ ਜਾਇਓ, ਪਹੁੰਚ ਕੇ ਸਾਨੂੰ ਫੋਨ ਲਾਇਓ ਤੇ ਕੋਈ ਨਾ ਫਿਕਰ ਨਾ ਕਰੋ, ਪਰਮਾਤਮਾ ਨੇ ਸਾਰਾ ਕੁਝ ਠੀਕ ਕਰਨਾ।
ਚੰਗਾ।
ਠੀਕ ਆ।
ਉਹ ਕਰਨਾ ਤਾਂ ਠੀਕ ਸਾਰਾ ਕੁਝ ਪ੍ਰਮਾਤਮਾ ਨੇ ਹੀ ਆ।
ਹੂੰ।
ਤੇ ਮਾਸੀ ਨੂੰ ਜਦੋਂ ਛੁੱਟੀ ਮਿਲ ਗਈ, ਆਪਾਂ ਇੱਥੇ ਹੀ ਲੈ ਆਉਣਾ ਆਪਦੇ ਕੋਲ।
ਹਾਂ, ਫਿਰ ਇੱਥੇ ਲੈ ਆਵਾਂ
ਇੱਥੇ ਹੀ ਲੈ ਆਉਣੀ ਮਾਸੀ।
ਇੱਥੇ ਆਪਣੇ
ਆਪਣੇ ਕੋਲ ਰਹੂਗੀ ਦੋ ਮਹੀਨੇ, ਆਪੇ ਉਹਨੇ ਸਹੀ ਹੋ ਜਾਣਾ
ਮਹੀਨਾ ਇੱਥੇ ਲੈ ਆਵਾਂਗੇ।
ਹਰਮਨ ਹਰਮਨ ਨੇ ਵੇਲੇ ਦਿਨਾਂ 'ਚ ਫਰਕ ਪੈ ਜਾਣਾ ਵਧੀਆ।
ਜਮਾ। ਦੋ ਦਿਨਾਂ 'ਚ ਹੀ ਫਰਕ ਪੈ ਜਾਣਾ ਉਹਦਾ।
ਉਹਦਾ ਮੈਂ ਕਿਹਾ ਨਾ ਦੀਦੀ ਉਹ ਮੰਮੀ ਨੇ ਰੋਜ਼ ਆਉਂਦੇ ਸੀ, ਇੰਨਾ ਖੁਸ਼ ਸੀ।
ਖੁਸ਼ ਸੀ ਵੇਲਾ।
ਹੁਣ ਦੋ ਦਿਨ ਹੋ ਗਏ ਨੇ, ਪਤਾ ਨਹੀਂ ਕੀ
ਹਾਂ।
ਨਹੀਂ, ਆਹ ਕਿੰਨੇ ਪਾੜਤੀ ਤੋਂ ਆਹ ਵਾਲੀ ਸੀਟ?
ਕੱਲ ਜਮਾ ਮੱਛਰੀ ਪਈ ਆ ਦੇ।
ਨੇਰੀ ਨੇ, ਨੇਰੀ ਨੇ, ਹਵਾ ਨੇ ਬਹੁਤ ਤੇਜ਼ ਆਈ ਸੀ ਕੱਲ ਭਰਾਵਾ, ਤਿੰਨ ਰਾ ਗੇੜੇ ਪੈ ਗਏ, ਤਿੰਨ ਵਾਰਾਂ ਨਿੱਕੇ ਨਿੱਕੇ ਗੜੇ।
ਗੇੜੇ ਨਹੀਂ, ਗੜੇ।
ਨਹੀਂ, ਕੱਲ ਉਧਰੋਂ ਤਾਂ ਨਿਸ਼ਾਨ ਨੇ ਲੈਂਟਰ ਖੋਲੇ ਨੇ ਖੜਾਕ, ਮੰਮੀ ਕਹਿੰਦੀ ਨਹੀਂ ਆਪਣਾ ਸੋਲਰ ਡਿੱਗ ਪਿਆ ਸੀ ਮੀਂਹ 'ਚ, ਦੋ ਦੋ ਕੋਠੇ ਵੇ।
ਉਧਰੋਂ ਢੇਰੀ ਆ ਗਈ, ਉਧਰੋਂ ਮੰਮੀ ਕਹਿੰਦੀ ਸੋਨਾ ਡਿੱਗ ਪਿਆ ਜੋ ਵੇਖ ਕੇ ਨਿਸ਼ਾਨ ਆਦੀਆਂ ਪਲੇਟਾਂ ਲਾਈ।
ਚੱਲ ਨਹੀਂ, ਉਹਨਾਂ ਨੂੰ ਜਾਣ ਦੋ, ਇਹਨਾਂ ਦੇ ਡਾਕਟਰ ਦਾ ਟਾਈਮ ਹੋ ਗਿਆ, ਉਹਨਾਂ ਨੇ ਮਿਲਣਾ ਜਾ ਕੇ।
ਚੰਗਾ ਚੰਗਾ, ਬਾਏ।
ਓਕੇ।
ਓਕੇ ਓਕੇ, ਬਾਏ, ਮਿਲਦੇ ਆ, ਧਿਆਨ ਨਾਲ। ਹੂੰ।
ਸ਼ੇਪ ਵੇਖ ਪਾਉਂਦੀ ਇਹਦੀ ਪੈਕਿੰਗ।